ਪੇ ਭਾਜੀ ਡਰਵਾਇਟਰ ਦੇ ਵਿੱਚ ਹੋਇਆ 8:00 ਵਜੇ ਕਰੀਬ 8:30 ਵਜੇ ਡਰਵਾਇਟਰ ਤਲਾਬ ਇਲੀਮੈਂਟ ਡਰਵਾਇਟਰ ਦੇ ਵਿੱਚ ਇੱਕ ਕਰੇਟਾ ਗੱਡੀ ਨਾਲ ਇੱਕ ਚੀਜ਼ ਦਾ ਐਕਸੀਡੈਂਟ ਹੋਇਆ। ਯਾਨੀ ਕਿ ਡਰਾਈਵ ਡਰਵਾਇਟਰ ਦੇ ਬਰਾ ਕੀਤੇ ਗੱਡੀ ਚੋਂ ਨੇ ਬੇਰੀ ਲੋਕੀ ਨਹੀਂ ਭਾਜੀ ਐਕਸੀਡੈਂਟ ਹੋਇਆ ਜਿਸ ਕਰਕੇ ਡਰਤੀ ਦੇ ਜਿਹੜੀਆਂ ਵਾਹਟ ਲੱਗੀਆਂ ਐਕਟੀ ਵਾਲੇ ਦੇ ਐਕਟੀਵਿਟੀ ਫੈਕਟਰ ਹੋਈ ਆ। ਉਹਨੂੰ ਇੱਥੇ ਅਰੋੜ ਹਸਪਤਾਲ ਦਾ ਹੁਕਰਾਇਆ ਵਾ। ਉਹ ਜਿਹੜੇ ਗੱਡੀ ਵਾਲੇ ਉਹਦੇ ਦੇ ਲੈਟੀ ਵੀ ਆ ਗਏ ਉਹਦਾ ਅਪਡੇਟ ਚੱਲ ਰਿਹਾ ਜੀ ਆਪਣੇ ਜੋ ਵੀ ਕਰਨਾ। ਗੱਡੀ ਵਾਲਾ ਜਿਹੜਾ ਮੌਕੇ ਦੇ ਤੇ ਜਾਂ ਮੌਕੇ ਦੇ ਉਹ ਦਾਖਲ ਗੱਡੀ ਪਸ ਲੱ ਪਤਾ ਲਗਾ ਗੱਡੀ ਉਹਨਾਂ ਦਾਖਲ ਕਰਾ ਬਟ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ ਉਹ ਉਹਨਾਂ ਦਾ ਇਲਾਜ ਕਰਾ ਰਹੇ ਜਿਹੜਾ ਲੜਕਾ ਉਹਦਾ ਜੀਨਾ ਵੀ ਜਿਹੜਾ ਵਰਨ ਮਰਦਕ ਮਾਰ ਕਰਨ ਦਾ ਜੀਨਾ ਬੰਦਾ ਐਕਟ ਆ ਗਿਆ ਹੋਰ ਉਹਦੇ ਨਾਲ ਪਤਾ ਲੱਗਿਆ ਹੈ ਲੈ ਲੈ ਇਹਨਾਂ ਨੂੰ ਕਿੱਥੇ ਲੈ ਗਏ ਹਾਂ ਜੀ ਆ ਪੁਲਿਸ ਦੇ ਹੋਂ ਤੇ ਪਹੁੰਚ ਜਾਤ ਉਹ ਉਹਨਾਂ ਨੂੰ ਦਾਖਲ ਕਰਾ ਕੇ ਚਲੇ ਗਏ ਹੁਣ ਥੋੜੇ ਥੋੜੇ ਨੂੰ ਬੰਦੇ ਕੀ ਕਾਰਵਾਈ ਬਾਕੀ ਵੇਖਣ ਦੇ ਇਹ ਵੀ ਜੋ ਗੱਡੀ ਪਰ ਬਿਆਨ ਦੇ ਕਾਬਿਲ ਨਹੀਂ ਬਿਆਨ ਦੇ ਨਾਲ ਬਸ ਤਾਕਤ ਕਰ ਰਿਹਾ ਹੈ ਹਾਲਾਤ ਦੀ ਕੰਡੀਸ਼ਨ ਤੇ ਲਾਲ ਠੀਕ ਹੈ ਜੀ ਉਹ ਸੀਨੀਅਰ ਡਿਡਰ ਉਹ ਸੀਨੀਅਰ ਪਤਾ ਲੱਗਦਾ ਐਕਸਰਾ ਵਗੈਰਾ ਕਰਾ ਰਹੇ ਆਪਣੇ ਸਕੈਨ ਕਰਾ ਰਹੇ ਉਹਨਾਂ ਜਾਏ ਦੋਹਾਂ ਪਾਰਟੀਆਂ ਹੋ ਗਿਆ ਆਪਣੇ ਤੇ ਕਰਾ ਰਹੇ ਇਲਾਜ ਕਰਾ ਰਹੇ ਅਰੋੜਾ ਫਿਰਦੇ ਨੇ ਹਾਂਜੀ ਅਰੋੜਾ ਇਹ ਲੜਕਾ ਜੀ ਪ੍ਰਿੰਸ ਆਫ ਵਰਮ ਕੁਮਾਰ ਇਹ ਮੇਰੇ ਕੋਲ ਕੰਮ ਕਰਦਾ ਹੈ ਇਹ ਨੂੰ ਆ ਰਿਹਾ ਸੀ ਹੁਣੇ ਆ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ ਇੱਥੇ ਛੱਡ ਚੌਂਗ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਚੱਕਰ ਮਾਰਤੀ ਥੀ ਇਦੀ ਸਾਰੀ ਐਕਟਵਾ ਵੀ ਗੁੜੀ ਤਰਾ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ ਇਹ ਹਾਲਤ ਸੀਰੀਅਸ ਹੈ ਇਹ ਮੈਨੂੰ ਲੱਗਦਾ ਕਿ ਰੰਜੀਸ਼ਾ ਨੇ ਇਹਦੇ ਨਾਲੇ ਕਾਰਵਾਈ ਕੀਤੀ ਗਈ ਹੈ ਬਾਾਕੀ ਪੂਰੀ ਜਾਂਚ ਕਰ ਰਹੀ ਹੈ ਅਸੀਂ ਜਲਦੀ ਹੌਨਾਸੀ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ ਫਿਰ ਇਹਨਾਂ ਦੱਸ ਦਾਲ ਕੇ ਸੋਚਦੇ ਇਹ ਡਾਕਟਰ ਇਹ ਰੋੜਾ ਹਸਪੀਟਲ ਛੱਟਾ ਹੈ